ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੈ, ਹੋਵੈ ਤਾਂ ਸਨਮੁਖ ਸਿੱਖ ਕੋਈ, ਜਿਉ ਰਹੈ ਗੁਰ ਨਾਲੇ। ਗੁਰ ਕੇ ਚਰਨ ਹਿਰਦੈ ਧਿਆਏ, ਅੰਤਰ ਆਤਮੈ ਸਮਾਲੇ। ਆਪ ਛੱਡ ਸਦਾ ਰਹੈ ਪਰਣੈ, ਗੁਰ ਬਿਨ ਅਵਰ ਨ ਜਾਣੈ ਕੋਏ। ਕਹੈ ਨਾਨਕ ਸੁਣੋ ਸੰਤੋ, ਸੋ ਸਿੱਖ ਸਨਮੁਖ ਹੋਏ। ਜੇ ਕੋ ਗੁਰ ਤੇ ਵੇਮੁਖ ਹੋਵੈ, ਬਿਨ ਸਤਿਗੁਰੂ ਮੁਕਤ ਨ ਪਾਵੈ। ਮੁਕਤ ਬਿਨ ਸਤਿਗੁਰੂ ਮੁਕਤ ਨ ਪਾਵੈ, ਪਾਵੈ ਮੁਕਤ ਨ ਹੋਰ ਤੈ ਕੋਈ। ਪੁੱਛੋ ਗਿਆਨੀਆਂ, ਪੁੱਛੋ ਵਿਵੇਕੀਆਂ ਜਾਏ। ਅਨੇਕ ਜੂਨੀ ਭਰਮਿ ਆਵੈ, ਬਿਨ ਸਤਿਗੁਰੂ ਮੁਕਤ ਨ ਪਾਏ। ਫਿਰ ਮੁਕਤ ਪਾਏ ਲਾਗ ਚਰਣੀ, ਸਤਿਗੁਰੂ ਸ਼ਬਦ ਸੁਨਾਏ। ਕਹੈ ਨਾਨਕ ਵਿਚਾਰ ਦੇਖੋ, ਬਿਨ ਸਤਿਗੁਰੂ ਮੁਕਤ ਨ ਪਾਏ। ਇੱਕੀਵੀਂ ਅਤੇ ਬਾਈਵੀਂ ਪੌੜੀ ਅਨੰਦ ਸਾਹਿਬ ਜੀ ਦੀ ਵਿਚਾਰ ਅਧੀਨ ਹੈ ਜੀ। ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੈ। ਸਨਮੁਖ ਕੌਣ ਹੈ ਤੇ ਮਨਮੁਖ ਕੌਣ ਹੈ? ਸਨਮੁਖ ਹੀ ਗੁਰਮੁਖ ਹੈ। ਬਈ ਇਹ ਅਸੀਂ ਕਿਵੇਂ ਪਰਖ ਹੋਵੇ ਕਿ ਇਹ ਬੰਦਾ ਗੁਰੂ ਦੇ ਸਨਮੁਖ ਹੋਇਆ, ਗੁਰੂ ਦੇ ਹੁਕਮ ਵਿੱਚ ਤੁਰਦਾ, ਗੁਰੂ ਦੇ ਭਾਣੇ ਵਿੱਚ ਤੁਰਦਾ, ਉਹ ਗੁਰਮੁਖ ਕਹਿਲਾ ਸਕਦਾ ਹੈ। ਉਹਦੇ ਵਾਸਤੇ ਜ਼ਰੂਰੀ ਹੈ ਕਿ ਜੇ ਕੋਈ ਸਿੱਖ ਗੁਰੂ ਸੇਤੀ ਸਨਮੁਖ ਹੋਵੇ, ਜੇ ਕੋਈ ਸਿੱਖ ਗੁਰੂ ਦੇ ਅੱਗੇ ਜਾ ਕੇ ਸਨਮੁਖ ਹੋ ਜਾਏ, ਗੁਰੂ ਦੇ ਹੁਕਮ ਨੂੰ ਪ੍ਰਵਾਨ ਕਰ ਲਵੇ, ਗੁਰੂ ਵੱਲ ਮੁਖ ਕਰਕੇ ਜੀਵਨ ਆਪਣੀ ਜਾਚ ਬਣਾਵੇ, ਹੋਵੇ ਤਾਂ ਸਨਮੁਖ ਸਿੱਖ ਕੋਈ, ਜਿਉ ਰਹੈ ਗੁਰੂ ਨਾਲੇ। ਇਹਦੇ ਲਈ ਸ਼ਰਤ ਇਹ ਹੈ ਕਿ ਜਿਉ ਭਾਵ ਮਨ ਤੋਂ, ਆਤਮਾ ਤੋਂ, ਜੀਵ ਤੋਂ। ਕੱਲ੍ਹ ਵੀ ਜਿਹੜੀ ਵਿਚਾਰ ਆਈ ਸੀ ਉਹ ਇਹ ਸੀ ਕਿ ਜਿਉ ਨਿਰਮਲ ਬਾਹਰੋਂ ਨਿਰਮਲ, ਬਾਹਰੋਂ ਤਾਂ ਨਿਰਮਲ ਜਿਉ ਨਿਰਮਲ। ਜੀ ਕਰਕੇ, ਮਨ ਕਰਕੇ, ਹਿਰਦੇ ਕਰਕੇ ਕੋਈ ਗੁਰੂ ਨਾਲ ਜੁੜੇ, ਗੁਰੂ ਦੀ ਗੱਲ ਨੂੰ ਪ੍ਰਵਾਨ ਕਰੇ, ਸਵੀਕਾਰ ਕਰੇ, ਤਾਂ ਹੀ ਉਸ ਨੂੰ ਸਨਮੁਖ ਮੰਨਿਆ ਜਾਏਗਾ। ਜੇ ਕੋਈ ਸਿੱਖ ਗੁਰੂ ਸੇਤੀ ਸਨਮੁਖ ਹੋਵੇ ਤਾਂ ਉਹਦੀ ਸ਼ਰਤ ਇਹ ਹੈ ਕਿ ਹੋਵੇ ਤਾਂ ਸਨਮੁਖ ਸਿੱਖ ਕੋਈ, ਜਿਉ ਰਹੈ ਗੁਰੂ ਨਾਲੇ। ਮਨ ਆਤਮਾ ਤੋਂ, ਹਿਰਦੇ ਤੋਂ ਗੁਰੂ ਦਾ ਸੰਗ ਕਰੇ, ਗੁਰੂ ਦੀ ਬਾਣੀ ਤੇ ਸੁਰਤ ਸ਼ਬਦ ਦਾ ਮੇਲ ਕਰੇ, ਉਹ ਸਨਮੁਖ ਹੈ। ਗੁਰ ਕੇ ਚਰਨ ਹਿਰਦੈ ਧਿਆਏ, ਅੰਤਰ ਆਤਮਾ ਸਮਾਲੇ। ਗੁਰ ਕੇ ਚਰਨ ਭਾਵ ਗੁਰੂ ਦੀ ਬਾਣੀ, ਗੁਰ ਕੋ ਸ਼ਬਦ ਚਰਨ ਸਤਿਗੁਰ ਕੋ, ਗੁਰੂ ਦਾ ਸ਼ਬਦ ਹੀ ਸਤਿਗੁਰੂ ਦੇ ਚਰਨ ਹਨ। ਗੁਰਬਾਣੀ ਵਿੱਚ ਕਈ ਦਫਾ ਭੁਲੇਖੇ ਪਾਏ ਜਾਂਦੇ ਨੇ, ਜਿਹੜੇ ਲੋਕ ਗੁਰਬਾਣੀ ਦਾ ਆਪਣੀ ਗੁਰਈਆਂ ਚਲਾਉਣ ਲਈ ਇਸਤੇਮਾਲ ਕਰਦੇ ਨੇ। ਕਹਿੰਦੇ ਨੇ ਦੇਖੋ ਜੀ, ਜਿੰਦਾ ਗੁਰੂ ਧਾਰਨਾ ਬੜਾ ਜ਼ਰੂਰੀ ਹੈ ਜੀ, ਗ੍ਰੰਥ ਗੁਰੂ ਨਹੀਂ ਹੋ ਸਕਦਾ। ਨਹੀਂ ਤਾਂ ਤੁਹਾਡੀ ਗੁਰਬਾਣੀ 'ਚ ਲਿਖਿਆ ਵੀ ਗੁਰ ਕੇ ਚਰਨ ਧੋਏ ਧੋਏ ਪੀਓ, ਤੇ ਫਿਰ ਗੁਰੂ ਦੇ ਕਿਹੜੇ ਚਰਨ ਧੋ ਕੇ ਪੀਓ, ਗੁਰੂ ਗ੍ਰੰਥ ਸਾਹਿਬ ਦੇ ਕਿਹੜੇ ਚਰਨ ਹਨ? ਭੁਲੇਖਾ ਪਾਉਂਦੇ ਨੇ।
ਤੇ ਉਹਨਾਂ ਨੂੰ ਫਿਰ ਇਹ ਸਵਾਲ ਕਰਨਾ ਚਾਹੀਦਾ ਕਿ ਗੁਰਬਾਣੀ ਦੇ ਵੀ ਲਿਖਿਆ, ਗੁਰ ਕੇ ਚਰਨ ਹਿਰਦੈ ਲੈ ਧਾਰੋ, ਕਿ ਗੁਰੂ ਦੇ ਚਰਨ ਹਿਰਦੇ ਵਿੱਚ ਧਾਰਨ ਕਰੋ। ਜੇ ਇਹਨਾਂ ਹੱਡ ਮਾਸ ਨਾੜੀ ਵਾਲੇ ਚਰਨਾਂ ਦੀ ਗੱਲ ਹੁੰਦੀ ਤੇ ਉਹਨਾਂ ਨੂੰ ਚਲੋ ਧੋ ਕੇ ਪੀਤਾ ਜਾ ਸਕਦਾ, ਪਰ ਉਹਨਾਂ ਚਰਨਾਂ ਨੂੰ ਵੀ ਕੋਈ ਹਿਰਦੇ 'ਚ ਕਿਵੇਂ ਧਾਰਨ ਕਰ ਸਕਦਾ? ਜਿੰਦੇ ਗੁਰੂ ਦੇ ਚਰਨ ਹਿਰਦੇ 'ਚ ਕੋਈ ਕਿਵੇਂ ਧਾਰ ਸਕ- ਸਕਦਾ? ਕੀ ਉਹਨੂੰ ਕੀਮਾ ਬਣਾ ਕੇ ਖਾਣਾ ਕੇ ਹਿਰਦੇ ਧਾਰਨ ਕਰਨਾ, ਕਿਵੇਂ ਕਰਨਾ? ਇਹਦਾ ਮਤਲਬ ਨਾ ਤੇ ਇੱਥੇ ਕੋਈ ਇਹ ਹੱਡ ਮਾਸ ਨਾੜੀ ਵਾਲੇ ਚਰਨ ਹਿਰਦੇ ਧਾਰਨ ਕਰਨ ਦੀ ਗੱਲ ਹੈ, ਨਾ ਹੀ ਇਹ ਹੱਡ ਮਾਸ ਨਾੜੀ ਵਾਲੇ ਚਰਨ ਧੋ ਕੇ ਪੀਣ ਦੀ ਗੱਲ ਹੈ। ਅਸੀਂ ਕਿਸੇ ਦੇ ਚਰਨਾਂ ਨੂੰ ਹੱਥ ਕਦੋਂ ਲਾਉਂਦੇ? ਜਦੋਂ ਸਾਡੇ ਦਿਲ 'ਚ ਅੱਤ ਦਰਜੇ ਦਾ ਸਤਿਕਾਰ ਹੋਵੇ, ਅੱਤ ਦਰਜੇ ਦਾ ਸਤਿਕਾਰ ਹੋਵੇ, ਉਦੋਂ ਚਰਨਾਂ ਨੂੰ ਹੱਥ ਲਾਉਂਦੇ ਹਾਂ, ਉਦੋਂ ਚਰਨ ਧੋ ਕੇ ਕਿਸੇ ਦੇ ਪੀਵਾਂਗੇ, ਜਿਹਦਾ ਇਤਨਾ ਮਨੋਂ ਹਿਰਦੇ ਤੋਂ ਜਿਹਦਾ ਸਤਿਕਾਰ ਹੋਵੇ। ਤੇ ਇੱਥੇ ਚਰਨ ਧੋ ਕੇ ਪੀਣਾ ਦਾ ਮਤਲਬ ਇਹ ਹੈ ਕਿ ਬਾਣੀ ਨੂੰ ਨਿਰੋਲ ਸੱਚ ਕਰਕੇ ਮੰਨਣਾ ਔਰ ਬਾਣੀ ਨੂੰ ਹਿਰਦੇ ਵਿੱਚ ਧਾਰਨ ਕਰਨਾ ਹੀ ਗੁਰੂ ਦੇ ਚਰਨ ਧਾਰਨ ਕਰਨੇ ਨੇ। ਤੇ ਕਈ ਦਫਾ ਸਕੂਲ ਟੀਚਰ ਕਹਿੰਦੇ ਹੁੰਦੇ ਸੀ, ਮਾਸਟਰ, ਬਈ ਇਹ ਸਬਕ ਘੋਟ ਕੇ ਪੀ ਕੇ ਆਇਓ ਬਾਈ, ਯਾਨੀ ਚੰਗਾ ਰੱਟਾ ਘੋਟ ਕੇ ਪੀ। ਉਹਦਾ ਮਤਲਬ ਇਹ ਨਹੀਂ ਕਿ ਕੋਈ ਉਹ ਸਬਕ ਨੂੰ ਕਾਗਜ਼ਾਂ ਤੇ ਲਿਖ ਕੇ ਤੇ ਉਹ ਕੋਈ ਜੰਤਰ ਬਣਾ ਕੇ ਤੇ ਪੀਣਾ ਹੈ, ਨਹੀਂ। ਉਹਦਾ ਮਤਲਬ ਹੁੰਦਾ ਸੀ ਵੀ ਇਸ ਨੂੰ ਚੰਗੀ ਤਰ੍ਹਾਂ ਚੰਗੀ ਤਰ੍ਹਾਂ ਯਾਦ ਕਰਕੇ ਆਇਓ, ਚੰਗਾ ਘੋਟਾ ਲਾ ਕੇ ਆਇਓ। ਤੋ ਇੱਥੇ ਵੀ ਗੁਰ ਕੇ ਚਰਨ ਹਿਰਦੈ ਧਿਆਏ ਤੋਂ ਭਾਵ ਹੈ ਕਿ ਗੁਰੂ ਦੇ ਸ਼ਬਦ ਨੂੰ ਹਿਰਦੇ ਵਿੱਚ ਧਿਆਉਣਾ, ਗੁਰੂ ਦੇ ਹੁਕਮਾਂ ਨੂੰ ਅੰਤਰ ਆਤਮਾ ਸੰਭਾਲੇ। ਫਿਰ ਉਸ ਗੁਰੂ ਕੇ ਗਿਆਨ ਨੂੰ, ਗੁਰੂ ਦੀ ਸਿੱਖਿਆ ਨੂੰ ਅੰਦਰ ਆਤਮਾ ਵਿੱਚ ਉਸ ਦੀ ਸੰਭਾਲ ਕਰੇ, ਹਿਰਦੇ ਵਿੱਚ ਵਸਾਵੇ ਉਸ ਨੂੰ। ਇਹ ਨਹੀਂ ਕਿ ਗੱਲ ਸੁਣੀ, ਗੱਲ ਪੜ੍ਹੀ ਤੇ ਦਿਮਾਗ ਚੋਂ ਕੱਢ ਦਿੱਤੀ, ਨਹੀਂ। ਉਸ ਨੂੰ ਫਿਰ ਗੁਰੂ ਦੇ ਉਸ ਬਾਣੀ ਨੂੰ ਹਿਰਦੇ ਵਿੱਚ ਧਿਆਉਣਾ, ਹਿਰਦੇ ਵਿੱਚ ਵਸਾਉਣਾ। ਆਪ ਛੱਡ ਸਦਾ ਰਹੈ ਪਰਨ, ਆਪਣਾ ਆਪਾ ਛੱਡ ਦੇਵੇ, ਆਪਣੀ ਮਿਹ ਦਾ ਤਿਆਗ ਕਰਕੇ, ਆਪਣੀ ਸੋਚ ਅਕਲ ਨੂੰ ਪਿੱਛੇ ਕਰਕੇ ਸਦਾ ਰਹੈ ਪਰਨ, ਗੁਰੂ ਦੇ ਚਰਨਾਂ ਤੇ ਡਿੱਗ ਪਏ, ਗੁਰੂ ਦੇ ਹਵਾਲੇ ਆਪਣੇ ਆਪ ਨੂੰ ਕਰ, ਗੁਰੂ ਦੇ ਆਸਰੇ ਰਹੇ। ਗੁਰੂ ਬਿਨ ਅਵਰ ਨਾ ਜਾਣੈ ਕੋਈ। ਗੁਰੂ ਦੇ ਗਿਆਨ ਤੋਂ ਬਿਨਾਂ ਕਿਸੇ ਹੋਰ ਦੇ ਗਿਆਨ ਨੂੰ ਆਪਣੇ ਲਈ ਭਲਾ ਨਾ ਸਮਝੇ, ਕੇਵਲ ਗੁਰੂ ਦੇ ਗਿਆਨ ਨੂੰ ਹੀ ਆਪਣੇ ਲਈ ਸ਼੍ਰੇਸ਼ਠ ਸਮਝੇ। ਉਸ ਤੋਂ ਬਿਨਾਂ ਕਿਸੇ ਦੂਜੇ ਦੀ ਕੋਈ ਕਿਸੇ ਕਿਸਮ ਦੀ ਕਾਨ ਉਹ ਨਾ ਕੱਢੇ, ਕਿਸੇ ਹੋਰ ਦੀ ਸਿੱਖਿਆ ਉੱਤੇ ਨਾ ਚੱਲੇ। ਭਾਈ ਮਨ ਜੀ ਨੂੰ ਗੁਰੂ ਸਾਹਿਬ ਨੇ ਕਿਹਾ ਸੀ ਨਾ ਕਿ ਜੇ ਤੂੰ ਗੁਰੂ ਦੀ ਸਿੱਖੀ ਧਾਰਨ ਕਰਦੀ ਹੈ, ਕਰਨੀ ਹੈ, ਤੇ ਸਿੱਖੀ ਉੱਤੇ ਸਿੱਖੀ ਨਹੀਂ ਟਿਕਦੀ। ਇਹ ਜਾ ਕੇ ਘਰੋਂ ਪਹਿਲੇ ਪੀਰਖਾਨਾ ਚੁੱਕ ਸਖੀ ਸਰਵਰੀਆਂ ਦਾ, ਜਿਹੜਾ ਮਤ ਤੂੰ ਅੱਗੇ ਮੰਨ ਰਿਹਾ ਉਹ ਤਿਆਗ, ਉਸ ਮਤ ਨੂੰ ਬਦਲ ਕੇ ਇੱਥੇ ਆ ਕੇ ਗੁਰੂ ਦੀ ਮੱਤ ਧਾਰਨ ਕਰੇਗਾ ਤਾਂ ਹੀ ਸਿੱਖੀ ਮਿਲਣੀ ਹੈ। ਤੋ ਇਹ ਆਪਣਾ ਆਪਾ ਛੱਡ ਕੇ, ਆਪਣੀ ਮੱਤ ਛੱਡ ਕੇ, ਆਪਣਾ ਪਿਛਲਾ ਜੀਵਨ ਜਿਉਣ ਦਾ ਢੰਗ ਛੱਡ ਕੇ ਨਿਰੋਲ ਗੁਰੂ ਦੀ ਮੱਤ ਨੂੰ ਗ੍ਰਹਿਣ ਕਰਨਾ ਹੈ, ਕਿਉਂਕਿ ਗੁਰੂ ਬਿਨ ਅਵਰ ਨਾ ਜਾਣੈ ਕੋਈ, ਕਿਸੇ ਹੋਰ ਨੂੰ ਕੁਛ ਨਾ ਜਾਣੇ। ਕਹੈ ਨਾਨਕ ਸੁਣੋ ਸੰਤੋ, ਸੋ ਸਿੱਖ ਸਨਮੁਖ ਹੋਏ। ਨਾਨਕ ਆਖਦਾ ਹੈ, ਸੰਤ ਜਨੋ, ਉਹ ਸਿੱਖ ਸਨਮੁਖ ਮੰਨਿਆ ਜਾਏਗਾ, ਗੁਰਮੁਖ ਮੰਨਿਆ ਜਾਏਗਾ, ਜਿਹੜਾ ਇਸ ਤਰ੍ਹਾਂ ਹਿਰਦੇ ਨਾਲ ਗੁਰੂ ਦੀ ਬਾਣੀ ਨੂੰ ਸਤਿਕਾਰੇ, ਮੰਨੇ, ਅਪਣਾਏ, ਹਿਰਦੇ ਵਿੱਚ ਧਾਰਨ ਕਰੇ ਗੁਰੂ ਦੇ ਉਪਦੇਸ਼ਾਂ ਨੂੰ।
ਜੇ ਕੋ ਗੁਰੂ ਤੇ ਵੇਮੁਖ ਹੋ, ਜੇ ਕੋ ਗੁਰ ਤੇ ਵੇਮੁਖ ਹੋਵੈ। ਹੁਣ ਦੂਜੇ ਪਾਸੇ ਬੇਮੁਖ ਕੌਣ ਹੈ, ਮਨਮੁਖ ਕੌਣ ਹੈ? ਜੇ ਕੋਈ ਗੁਰੂ ਤੋਂ ਬੇਮੁਖ ਹੋਵੇ, ਬਿਨ ਸਤਿਗੁਰੂ ਮੁਕਤ ਨਾ ਪਾਵੇ, ਫਿਰ ਉਹ ਮੁਕਤੀ ਪ੍ਰਾਪਤ ਨਹੀਂ ਕਰ ਸਕਦਾ। ਮੁਕਤੀ ਕਿਹੜੀ ਹੈ? ਜੀਵਨ ਮੁਕਤ ਹੈ, ਜਿਉਂਦੇ ਜੀ ਮੋਹ ਮਾਇਆ ਦੂਜੇ ਭਾਵ ਹਉਮੈ ਵਿਕਾਰਾਂ ਤੋਂ ਮੁਕਤ ਹੋਣਾ, ਤੇ ਸਰੀਰ ਦੇ ਆ ਗਿਆ ਹਮੇਸ਼ਾ ਵਾਸਤੇ ਸਰੀਰਕ ਆਉਣ ਜਾਣ ਤੋਂ, ਆਵਾਗਮਨ ਤੋਂ ਮੁਕਤ ਹੋ ਕੇ ਪ੍ਰਭੂ ਚਰਨਾਂ ਵਿੱਚ ਜਾ ਬਿਰਾਜਣਾ, ਸਰੀਰਕ ਖਾਕੀ ਤੋਂ ਨੂਰੀ ਬਣ ਜਾਣਾ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ ਵਾਲਾ ਦਰਜਾ ਪ੍ਰਾਪਤ ਕਰਨਾ, ਜੋਤ ਰੂਪ ਹੋ ਜਾਣਾ, ਨਿਰੰਕਾਰ ਰੂਪ ਹੋ ਜਾਣਾ। ਨਿਰੰਕਾਰ ਤੋਂ ਪ੍ਰਭੂ ਇਹ ਆਕਾਰ ਨਿਰਗੁਣ ਤੋਂ ਸਰਗੁਣ ਰੂਪ ਬਣਿਆ, ਅਸੀਂ ਉਸ ਸਰਗੁਣ ਰੂਪ ਦਾ ਹਿੱਸਾ ਲਿਆ ਹਿੱਸਾ ਹਾਂ ਇਸ ਵੇਲੇ। ਸਰਗੁਣ ਤੋਂ ਮੁੜ ਕੇ ਨਿਰਗੁਣ ਹੋ ਜਾਣਾ ਹੈ ਅਸਲ ਮੁਕਤੀ, ਜਨਮ ਮਰਨ ਦੇ ਗੇੜ ਤੋਂ ਮੁਕਤ ਹੋਣਾ। ਤੇ ਫਿਰ ਉਹ ਮੁਕਤੀ ਨਹੀਂ ਹੋ ਸਕਦੀ ਜੇ ਕੋਈ ਗੁਰੂ ਤੋਂ ਬੇਮੁਖ ਹੋਵੇ। ਬੇਮੁਖ ਹੋ ਕੇ ਮੁਕਤੀ ਨਹੀਂ ਹੋ ਸਕਦੀ, ਯਾਨੀ ਇਹ ਕੋਈ ਆਪਸ਼ਨ ਨਹੀਂ ਹੈ। ਇਹ ਹਰ ਹਾਲਤ ਵਿੱਚ ਇਨਸਾਨ ਲਈ ਜ਼ਰੂਰੀ ਹੈ ਕਿ ਗੁਰੂ ਦੇ ਸਨਮੁਖ ਹੋਵੇ। ਪਾਵੈ ਮੁਕਤ ਨ ਹੋਰ ਥੈ ਕੋਈ, ਕਿਸੇ ਹੋਰ ਥਾਂ ਤੇ ਜਾ ਕੇ ਮੁਕਤੀ ਪ੍ਰਾਪਤ ਨਹੀਂ ਕਰ ਸਕਦਾ। ਕੋਈ ਹੋਰ ਮਤ ਨਹੀਂ ਹੈ, ਹੋਰ ਕੋਈ ਗਿਆਨ ਗੋਚਰ ਨਹੀਂ ਹੈ ਜਿਸ ਦੇ ਰਾਹੀਂ ਬੰਦਾ ਇਹ ਜੀਵਨ ਮੁਕਤ ਔਰ ਸਦੀਵੀ ਮੁਕਤੀ ਪ੍ਰਾਪਤ ਕਰ ਸਕੇ। ਪੁੱਛੋ ਵਿਵੇਕੀਆਂ ਜਾਏ, ਯਾਨੀ ਨਿਰਣਾ ਕਰਨ ਵਾਲੀ ਬੁੱਧੀ ਜਾਂ ਜਿਹੜੇ ਵਿਵੇਕੀ ਲੋਕ ਨੇ, ਭਾਵ ਜਿਨ੍ਹਾਂ ਨੂੰ ਪਰਖ ਹੈ, ਉਹਨਾਂ ਕੋਲੋਂ ਭਾਵੇਂ ਪਰਖਾ ਕੇ ਦੇਖ ਲਵੋ ਕਿ ਹੋਰ ਕੋਈ ਥੋਰ ਟਿਕਾਣਾ ਨਹੀਂ ਹੈ। ਗੁਰੂ ਤੋਂ ਬਿਨਾਂ ਕਿਸੇ ਵੀ ਕਿਸਮ ਦੀ ਜੋ ਮੁਕਤੀ ਜਾਂ ਜੀਵਨ ਮੁਕਤੀ ਜਾਂ ਦੂਸਰੀ ਪ੍ਰਾਪਤ ਨਹੀਂ ਕਰ ਸਕਦਾ। ਅਨੇਕ ਜੂਨੀ ਭਰਮ ਆਵੈ। ਹੁਣ ਕਈ ਲੋਕ ਕਹਿੰਦੇ ਜੂਨਾਂ ਹੈ ਹੀ ਨਹੀਂ ਹਨ ਜੀ। ਉਹ ਇਹਨਾਂ ਦੀ ਗੁਰੂ ਦੀ ਗੁਰਬਾਣੀ ਦੇ ਸ਼ਬਦਾਂ ਦੀ ਵੀ ਵਿਆਖਿਆ ਆਪਣੇ ਮਨ ਦੀ ਮਤ ਪਿੱਛੇ ਲਗਾ ਕੇ ਕਰਦੇ ਨੇ। ਆਪਣੇ ਮਨ 'ਚ ਕੋਈ ਖਿਆਲ ਬਣਾ ਲੈਣਾ, ਫਿਰ ਉਹਦੇ ਨਾਲ ਮਿਲਦੇ ਜੁਲਦੇ ਗੁਰਬਾਣੀ ਦੇ ਪ੍ਰਮਾਣ ਢੂੰਡ ਕੇ ਸਿੱਧ ਕਰਨ ਦੀ ਕੋਸ਼ਿਸ਼ ਕਰਨੀ, ਇਹ ਇਹ ਵੀ ਇੱਕ ਮਨਮਤ ਹੈ। ਗੁਰਬਾਣੀ ਨੂੰ ਸਮਝ ਕੇ ਆਪਣੀ ਮਤ ਨੂੰ ਪਿੱਛੇ ਕਰਕੇ ਗੁਰਬਾਣੀ ਦੀ ਮਤ ਗ੍ਰਹਿਣ ਕਰੋ। ਗੁਰਬਾਣੀ ਦੇ ਬੇਅੰਤ ਜਗ੍ਹਾ ਤੇ ਆਵਾਗਮਨ ਦਾ ਜ਼ਿਕਰ ਹੈ, ਆਵਾਗਮਨ ਨੂੰ ਪ੍ਰਵਾਨ ਕੀਤਾ ਗਿਆ। ਇਹ ਅੱਜ ਕੱਲ੍ਹ ਦੇ ਕੁਝ ਵਿਚਾਰਵਾਨ ਕਹਿਣਾ ਸ਼ੁਰੂ ਹੋ ਗਏ ਨੇ ਕਿ ਜਿਹੜਾ ਬੰਦਾ ਇਨਸਾਨ ਹੋ ਕੇ ਕਦੇ ਜਾਨਵਰਾਂ ਵਾਲੀ ਜ਼ਿੰਦਗੀ ਜਿਉਂਦਾ ਹੈ, ਕਦੇ ਕੁੱਤੇ ਵਾਲਾ ਲੋਭੀ ਬਣ ਜਾਂਦਾ ਹੈ, ਕਦੇ ਸੂਰ ਦੀ ਤਰ੍ਹਾਂ ਅਲਮਲ ਖਾਣ ਲੱਗ ਪੈਂਦਾ ਹੈ, ਇਹ ਹੀ ਜੂਨਾਂ ਨੇ। ਉਹ ਨਹੀਂ ਭਾਈ, ਇਹ ਮਨੋਬਿਰਤੀ ਹੈ। ਇਹ ਮਨੋਬਿਰਤੀ ਕਰਕੇ ਕੋਈ ਕੁੱਤੇ ਵਾਲੀ ਜ਼ਿੰਦਗੀ ਜੀ ਰਿਹਾ, ਕੋਈ ਸੂਰ ਵਾਲੀ ਜੀ ਰਿਹਾ, ਕੋਈ ਜਾਨਵਰਾਂ ਵਾਲੀ ਜ਼ਿੰਦਗੀ ਜੀ ਰਿਹਾ। ਕਰਤੂਤ ਪਸ਼ੂ ਕੀ ਮਾਨਸ ਜ਼ਾਤ। ਇੱਥੇ ਕਰਤੂਤ ਦੀ ਗੱਲ ਕੀਤੀ ਗਈ ਹੈ ਕਿ ਕਰਤੂਤ ਕਰਕੇ ਉਹ ਪਸ਼ੂ ਹੈ, ਸਰੀਰ ਕਰਕੇ ਨਹੀਂ ਪਸ਼ੂ, ਸਰੀਰ ਕਰਕੇ ਉਹ ਇਨਸਾਨ ਹੀ ਹੈ। ਇਸੇ ਪੰਕਤੀ ਕਲੀਅਰ ਹੁੰਦਾ, ਕਰਤੂਤ ਪਸ਼ੂ ਕੀ, ਕਰਤੂਤ ਪਸ਼ੂ ਦੀ ਹੈ, ਪਰ ਜ਼ਾਤ ਕਿਹੜੀ ਹੈ? ਮਾਨਸ ਜ਼ਾਤ। ਜ਼ਾਤ ਜਾਨਵਰ ਵਾਲੀ ਨਹੀਂ ਹੈ, ਜ਼ਾਤ ਇਨਸਾਨ ਦੀ ਹੈ, ਇਨਸਾਨ ਹੀ ਹੈ ਉਹ, ਲੇਕਿਨ ਕਰਤੂਤ ਵੀ ਪਸ਼ੂ ਵਾਲੀ ਹੈ। ਅਸੀਂ ਉਹਨੂੰ ਪਸ਼ੂ ਦੀ ਜੂਨ ਹੀ ਸਮਝ ਬੈਠੇ ਹਾਂ ਜਾ ਕੇ, ਐਸੇ ਅਰਥ ਕਰਨੇ ਸ਼ੁਰੂ ਹੋ ਗਏ ਹਾਂ। ਤੋ ਗੁਰਬਾਣੀ ਵਿੱਚ ਮੈਂ ਆਵਾਗਮਨ ਦਾ ਵਿਸ਼ਾ ਵਿਚਾਰ ਚੁੱਕਿਆ ਸ਼ਾਇਦ ਪਿਛਲੀਆਂ ਲੜੀਆਂ ਵਿੱਚ।
ਤੋ ਗੁਰਬਾਣੀ ਵਿੱਚ ਆਵਾਗਮਨ ਨੂੰ ਮੰਨਿਆ ਗਿਆ। ਗੁਰਬਾਣੀ ਕਹਿੰਦੀ, ਅਨੇਕ ਜੂਨੀ ਭਰਮ ਆਵੈ, ਉਹ ਅਨੇਕਾਂ ਜੂਨਾਂ ਭਟਕਦਾ ਹੁੰਦਾ ਫਿਰ ਉਹ। ਬਿਨ ਸਤਿਗੁਰੂ ਮੁਕਤ ਨਾ ਪਾਏ। ਇਹ ਜੂਨਾਂ ਵਿੱਚ ਫਿਰਨ ਵਾਲਾ ਜਿਹੜਾ ਹੈ, ਉਹ ਬੇਮੁਖ ਹੈ, ਉਹ ਆਵਾਗਮਨ ਵਿੱਚ ਪਿਆ ਹੋਇਆ ਹੈ, ਅਵਗਤਾ ਹੈ। ਜਿਸ ਨੇ ਆਪਣੀ ਆਤਮਿਕ ਗਤੀ ਨੂੰ ਇੰਨਾ ਉੱਚਾ ਕਰ ਲਿਆ, ਉੱਚੇ ਮਰਤਬੇ ਤੇ ਆਪਣੇ ਮਨ ਆਤਮਾ ਨੂੰ ਪੁਜਾ ਲਿਆ, ਉਹ ਇਸ ਆਉਣ ਜਾਣ ਤੋਂ ਮੁੱਕ ਜਾਂਦਾ। ਉਸਦਾ ਅਨੇਕ ਜੂਨੀ ਭਰਮ ਆਵੈ ਵਾਲਾ ਜਿਹੜਾ ਭਟਕਣਾ ਉਹਦੀ ਮੁੱਕ ਜਾਂਦੀ ਹੈ ਔਰ ਪ੍ਰਭੂ ਜੋਤ ਵਿੱਚ ਲੀਨ ਹੋ ਜਾਂਦਾ ਹੈ। ਬਿਨ ਸਤਿਗੁਰੂ ਮੁਕਤ ਨਾ ਪਾਏ। ਪਰ ਇਹ ਸਤਿਗੁਰੂ ਤੋਂ ਬਿਨਾਂ ਇਹ ਮੁਕਤੀ ਪ੍ਰਾਪਤ ਨਹੀਂ ਹੁੰਦੀ। ਗੁਰੂ ਦੀ ਬਾਣੀ ਸੁਰ ਸ਼ਬਦ ਦਾ ਮੇਲ ਕਰਨ ਤੋਂ ਬਿਨਾਂ ਇਹ ਨਹੀਂ ਹੁੰਦਾ। ਫਿਰ ਮੁਕਤ ਪਾਏ ਲਾਗ ਚਰਣੀ, ਸਤਿਗੁਰੂ ਸ਼ਬਦ ਸੁਨਾਏ। ਫਿਰ ਮੁਕਤ ਅਗਰ ਐਸੀ ਭਟਕਣਾ ਵਿੱਚ ਪਿਆ ਹੋਇਆ ਬੇਮੁਖ ਬੰਦਾ ਜਿਹੜਾ, ਉਹ ਫਿਰ ਮੁਕਤ ਤਾਂ ਹੀ ਹੋ ਸਕਦਾ ਹੈ। ਫਿਰ ਮੁਕਤ ਪਾਏ ਲਾਗ ਚਰਨੀ, ਗੁਰੂ ਚਰਨਾਂ ਜਾ ਕੇ ਲੱਗੇਗਾ, ਭਾਵ ਸ਼ਬਦ ਦੇ ਲੜ ਲੱਗੇਗਾ। ਅਸੀਂ ਪਿੱਛੇ ਵਿਚਾਰ ਕਰ ਰਹੇ ਕਿ ਗੁਰੂ ਕੇ ਸ਼ਬਦ ਹੀ ਗੁਰੂ ਕਾ ਚਰਨ ਹੈ। ਗੁਰੂ ਸ਼ਬਦ ਨਾਲ ਜੁੜੇਗਾ, ਸੁਰ ਸ਼ਬਦ ਦਾ ਮੇਲ ਕਰੇਗਾ, ਸਤਿਗੁਰੂ ਸ਼ਬਦ ਸੁਣਾਏ, ਫਿਰ ਸਤਿਗੁਰੂ ਉਸ ਨੂੰ ਇਹ ਸ਼ਬਦ ਸੁਣਾਵੇਗਾ। ਤਾਂ ਉਹ ਸ਼ਬਦ ਅੱਜ ਸਾਡੇ ਪਾਸ ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਵਿੱਚ ਮੌਜੂਦ ਹੈ। ਤੋ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਅਨੁਸਾਰ ਜੀਵਨ ਢਾਲਣਾ ਹੈ। ਕਹਿ ਨਾਨਕ ਵੀਚਾਰ ਦੇਖੋ, ਬਿਨ ਸਤਿਗੁਰ ਮੁਕਤ ਨਾ ਪਾਏ। ਹੇ ਭਾਈ, ਨਾਨਕ ਕਹਿੰਦਾ, ਵਿਚਾਰ ਕੇ ਦੇਖ ਲਵੋ ਕਿ ਸਤਿਗੁਰੂ ਤੋਂ ਬਿਨਾਂ ਇਹ ਕਿਸੇ ਨੂੰ ਮੁਕਤੀ ਪ੍ਰਾਪਤ ਨਹੀਂ ਜੀ ਹੋਈ। ਕੋਈ ਹੋਰ ਕਰਮ ਕਾਂਡ, ਮੰਜੇ ਥੱਲੇ ਲਾਣਾ, ਉੱਪਰ ਕਰਨਾ, ਗਵਾਂ ਮਾਂਸੀਆਂ, ਦੀਵੇ ਬਾਲਣੇ, ਛਵਈਆਂ ਵਰੜੇ ਚਵਰੀਆਂ ਕਰੀ ਜਾਣਾ, ਇਹ ਸਭ ਜਿਹੜੀ ਰਸਮੋ ਰਿਵਾਜ ਹਨ, ਇਹਨਾਂ ਦਾ ਇਸ ਮੁਕਤੀ ਨਾਲ ਕੋਈ ਸੰਬੰਧ ਨਹੀਂ ਹੁੰਦਾ। ਮੁਕਤ ਇੱਥੇ ਗੁਰਬਾਣੀ ਵਿੱਚ ਵਿਆਖਿਆ ਕਰਦੇ ਹਾਂ, ਇੱਕ ਵੀ ਸ਼ਬਦ ਐਸਾ ਨਹੀਂ ਆਉਂਦਾ ਜਿਹੜਾ ਕਿਸੇ ਐਸੇ ਕਰਮਕਾਂਡ ਦੀ ਹਾਮੀ ਭਰਦਾ ਵੀ ਇਹ ਕਰਮਕਾਂਡ ਕਰੋਗੇ ਤਾਂ ਮੁਕਤ ਹੋਏਗਾ। ਇੱਥੇ ਇੱਕੋ ਇੱਕ ਸਾਧਨ ਹੈ ਕਿ ਗੁਰੂ ਦੀ ਮੱਤ ਨੂੰ ਗ੍ਰਹਿਣ ਕਰੋ, ਗੁਰੂ ਦੀ ਮੱਤ ਅਨੁਸਾਰ ਜੀਵਨ ਜੀਓ ਤੇ ਜਿਉਂਦੇ ਜੀ ਵਿਕਾਰਾਂ ਤੋਂ ਮੁਕਤ ਹੋ ਜਾਓ, ਦੂਜੇ ਪਾਪ ਤੋਂ ਮੁਕਤ ਹੋ ਜਾਓ, ਹਉਮੈ ਮੋਹ ਮਾਇਆ ਤੋਂ ਮੁਕਤ ਹੋ ਜਾਵੋ। ਇਸ ਤੋਂ ਨਿਰਲੇਪ ਰਹਿ ਕੇ ਪ੍ਰਭੂ ਨਾਮ ਦੀ ਕਮਾਈ ਕਰੋ, ਆਤਮਿਕ ਗੁਣਾਂ ਦੀ ਕਮਾਈ ਕਰੋ ਤੇ ਰੱਬੀ ਜੋਤ ਨਾਲ ਜੋਤੀ ਜੋਤ ਰਲੀ ਵਾਲੇ ਅਵਸਥਾ ਤੱਕ ਪਹੁੰਚੋ, ਖਾਕੀ ਤੋਂ ਨੂਰੀ ਹੋ ਜਾਵੋ। ਬਸ ਇਹੋ ਹੀ ਜੀਵਨ ਦਾ ਮਕਸਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।